ਆਹ ਸਾਰਾ ਪਾਣੀ ਹੈ ਜਿਹੜਾ ਇਹ ਇਹਦੇ ਕਰਕੇ ਆਇਆ ਹੋਇਆ। ਇੱਧਰ ਸੱਤ ਰੰਗੀ ਪੀਂਘ ਪਈ ਹੋਈ ਆ ਪੂਰੀ ਤੇ ਬਾਹਲੀ ਘੈਂਟ ਲੱਗਦੀ ਆ। ਕਿੱਡੀ ਵੱਡੀ ਆ, ਬਹੁਤ ਵੱਡੀ ਆ। ਆਹ ਦੇਖ, ਉੱਥੋਂ ਦੇਖਣਾ ਕੀ ਹੈ, ਬਸ ਐਂ ਦੇਖ। ਇੱਧਰ ਪਾਣੀ ਡਿੱਗਦਾ ਦੇਖਦੇ ਆ, ਉੱਥੋਂ ਥੱਲੇ ਡਿੱਗਦਾ ਤਾਂ ਦੇਖਿਆ ਤੇ ਆ ਜਾਓ ਹੁਣ ਐਡੀ ਨੇੜੇ ਆ ਗਏ ਤਾਂ ਹੁਣ ਇਹ ਵੀ ਦੇਖ ਚੱਲੀਏ। ਆਹ ਦੇਖੋ ਕਿਵੇਂ ਡਿੱਗਦਾ ਪਾਣੀ ਉੱਤੇ। ਉੱਤੇ ਡਿੱਗੀ ਜਾਂਦਾ, ਕਣੀਆਂ ਕਿੰਨੀਆਂ ਪੈਂਦੀਆਂ ਨੇ ਇੱਥੇ ਇਸ ਫਾਰਮ ਨੂੰ ਪਿਓ ਤੇ ਕਿਰਾਂ। ਲੈ ਵੀ ਜਮਾਂ ਆਪਾਂ ਉਹਦੇ ਕੋਲੇ ਪਹੁੰਚ ਗਏ। ਆਹ ਦੇ, ਆਹ ਡਿੱਗਦਾ ਪਾਣੀ, ਆਹ ਦੇਖ, ਉਹ ਬੱਲੇ, ਆਹ ਦੇਖ, ਬੱਲੇ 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 ਬੱਲੇ। ਆਹ ਦੇਖ, ਸੱਤ ਰੰਗੀ ਪੀਂਘ ਆ ਜੀ। ਆਹ ਦੇਖ, ਐ ਪਈ ਆ, ਉਹ ਤੇਰੀ ਭਿੱਜ ਗਏ ਪਾਣੀ ਨਾਲ। ਆਹ ਦੇਖ, ਓ ਹੋ ਹੋ, ਭਿੱਜ ਗਏ, ਭਿੱਜ ਗਏ, ਭਿੱਜ ਗਏ। ਆਹ ਦੇਖ ਪਾਣੀ, ਪਾਣੀ ਨਾਲ ਭਿੱਜ ਗਏ। ਓਹੋ, ਸਾਰੇ ਹੀ ਫੋਨ ਭਿੱਜ ਗਿਆ। ਆਹ ਡਿੱਗਦਾ ਵੀ, ਆਹ ਡਿੱਗਦਾ ਪਾਣੀ, ਆਏ ਜਾਂਦਾ ਪਾਣੀ। ਹਾਂ, ਇੱਥੇ ਕਿੰਨਾ ਘੱਟ। ਤੇ ਆਹ ਦੇਖ ਇੱਧਰ ਮੈਂ ਕਿਵੇਂ ਭਿੱਜਿਆ, ਨਹਾਤਾ ਪਿਆ।
ਆਹ ਦੇਖ।
ਆਹ ਦੇਖ, ਆ ਜਾਂਦਾ ਪਾਣੀ।
ਦੇਖੋ।
ਠੀਕ ਬਣ ਗਈ ਕਿ ਨਾ?
ਜੂ ਬਣ ਗਈ।
ਪਾਣੀ ਦੇਖੋ ਕਿਵੇਂ। ਇਹਦੇ ਪਾਣੀ ਦਾ ਕੋਈ ਅੰਤ ਨਹੀਂ, ਪਾਣੀ ਨਾਲ ਕੋਈ ਵੈਰ ਨਹੀਂ, ਕੋਈ ਇਹਦੇ ਨਾਲ ਲਾੜ ਨਹੀਂ। ਜੇ ਕਿਸੇ ਨੇ ਸਿੱਖਣਾ, ਉਹ ਦੇ ਝੱਗ ਇੱਥੋਂ ਉੱਡਦਾ ਹੀ ਪਾਣੀ ਫਿਰ ਉਹ ਸਾਰਾ। ਆਹ ਦੇ, ਪਾਣੀ ਦਾ ਕੋਈ ਅੰਤ ਨਹੀਂ ਇੱਥੇ। ਦੇਖੋ ਕਿਵੇਂ ਆਉਂਦਾ, ਬੱਲੇ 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 ਬੱਲੇ, ਕਮਾਲ ਕੀਤੀ ਕੁਦਰਤ ਦੀ। ਪਾਣੀ ਜਿਵੇਂ ਇੱਧਰ ਬਣ ਗਈ ਪੀਂਘ। ਆ ਦੇਖ, ਇਹ ਜੂ ਆ, ਜੂ ਆ ਜੀ ਸਾਡੇ, ਮੈਂ ਬੀ ਨਹੀਂ ਹੈਗੀ।
ਇੱਥੋਂ ਜੂ ਬਣ ਗਿਆ, ਉਧਰ ਵੀ ਲੱਗ।
ਹਾਂ, ਉੱਥੋਂ ਬੀ ਲੱਗਦੀ। ਉਹ ਪੁਲ ਦੇਖੋ ਸਾਹਮਣੇ ਕਿੱਡਾ ਵੱਡਾ। ਆਹ ਦੇਖ ਕਿੱਡਾ ਪੁਲ ਆ ਉਹ ਇਹ, ਕਿੰਨਾ ਪਾਣੀ ਆਉਂਦਾ ਇੱਥੋਂ ਪਤਾ ਲੱਗਦਾ ਨਾ। ਤਾਂ ਇੱਥੇ ਬਿਜਲੀ ਵੀ ਬਹੁਤ ਜ਼ਿਆਦਾ ਇਹ ਪੈਦਾ ਕਰਦੇ ਆ, ਇਹ ਪਾਣੀ ਨਾਲ ਬਹੁਤ ਜ਼ਿਆਦਾ ਬਿਜਲੀ ਪੈਦਾ ਕਰਦੇ ਆ, ਬਹੁਤ ਜ਼ਿਆਦਾ। ਆਹ ਡੈਮ ਤੋਂ ਜਿੰਦੇ ਵਾਲੀ ਸ਼ੁਰੂਆਤ ਇੱਥੇ ਵੀ ਹੋ ਗਈ।
ਕਾਦੀ?
ਆਹ ਜਿੰਦਾ ਲੱਗਿਆ ਪਿਆ, ਆਹ ਆਹ ਜਿੰਦਾ ਦੀ ਗੱਲ।
ਉਹ ਅੱਛਾ, ਜਿੰਦਾ ਲੱਗ ਗਿਆ।
ਤਾਂ ਮੈਂ
ਤੂੰ ਕੀ ਦੇਖਦੀ? ਆਪਾਂ ਜਿਵੇਂ ਉਵੇਂ ਦੇਖਣਾ ਤਾਂ ਹੀ ਚੱਕਰ ਚੱਕਰ ਆਉਂਦੇ ਆ, ਤਾਂ ਹੀ ਕਹਿਣ ਲੱਗਦਾ।
ਮੈਂ ਤਾਂ ਐਂ ਲੱਗਦਾ ਜਿਵੇਂ ਆਪਾਂ ਐਂ ਜਾਵਾਂ, ਦੇਖਣਾ ਨਹੀਂ ਜਾ ਸਕਦਾ।
ਫੋਟੋ। ਪਾਣੀ ਦੇਖੋ ਕਿੰਨਾ ਜ਼ਿਆਦਾ ਆ,
ਡੈਮ ਪਾਣੀ ਉਹ ਪਹਿਲਾਂ ਤਾਂ ਬਈ ਚਸ਼ਮਾ ਜੇ।
ਬਾਹਲਾ ਜ਼ਿਆਦਾ ਆ। ਓਏ ਹੋਏ।
ਪਾਣੀ ਲਾਓ ਕਰਦੇ
ਹੈਂ, ਹਾਂ, ਆਹ ਲਿਖਿਆ ਵੀ ਹੋਇਆ ਇਹਦੇ ਤੇ।
ਇਹ ਤਾਂ ਕੋਈ ਘਰੋਂ ਲੈ ਕੇ ਆਇਆ,
ਕਰੀ ਆਹ ਦੇਖੋ ਜੀ, ਲੈ ਕੇ ਤਾਂ ਘਰੋਂ ਹੀ ਆਇਓ ਜਾਂ ਇੱਥੋਂ ਮੁੱਲ ਲੈ ਲੈਂਦੇ ਨੇ, ਗੱਲ ਤਾਂ ਇੱਕੋ ਹੀ ਆ।
ਆਹ ਮੁੱਲ ਲੈ ਗਏ ਆ।
ਆਹ ਤਾਂ ਇੱਧਰ ਵਾਹਵਾ ਲੱਗੇ ਪਏ ਨੇ।
ਇਹ ਸਾਰੇ ਇੱਕ ਨਾਲ ਦੇ ਜਿਹੜੇ ਇੱਥੇ ਹੀ ਮੁੱਲ ਲੈ ਗਏ, ਇੱਥੇ ਮਿਲਦੇ ਹੋਣਗੇ।
ਹਾਂ ਹਾਂ, ਆ ਨੀਲੇ ਬੰਗਲੇ ਕਿੱਥੋਂ ਆ ਗਏ? ਨੀਲੇ ਬੰਗਲੇ ਅਮਰੀਕਾ ਵਾਲੇ ਆ।
ਨਹੀਂ, ਇੱਥੇ ਮਿਲਦੇ ਆ ਫਿਰ ਭੱਜਣ ਤੋਂ।
ਨਾ ਨਾ, ਲੈ ਵੀ ਇੱਥੋਂ ਡਿੱਗਦਾ ਇਹ ਪਾਣੀ, ਨਾਗਰਾ ਫਾਲ ਬਣਾਉਂਦਾ ਜਿਹੜਾ। ਆਹਾ, ਹਨੇਰੀ ਲਿਆਂਦੀ ਪਈ ਆ ਪਾਣੀ। ਰੇਨਬੋ ਨੇ ਧੁੱਪ ਚ ਆਉਣਾ, ਜਦੋਂ ਰੇਨਬੋ ਆਉਂਦੀ ਆ ਉਦੋਂ ਵੀਡੀਓ, ਨਹੀਂ ਵੇ ਫੋਟੋ, ਹੈਨਾ ਸਿੰਮੂ? ਚਲੋ, ਆ ਪਾਣੀ ਦੇ ਹੋਰ ਇੱਥੋਂ ਡਿੱਗਦਾ ਇੱਕ ਤਾਂ ਇਹ ਮਾੜਾ ਜਿਹਾ ਦੇ, ਇਹ ਇੱਥੇ ਘੱਟ ਉਹ ਆ। ਇੱਕ ਹੋਰ ਕਿੱਥੋਂ ਸੀ? ਇੱਕ ਆ ਦੇ ਇੱਧਰੋਂ ਕਿੱਧਰੋਂ। ਇਹ ਡੈਮ ਬਣਿਆ ਹੋਇਆ ਜਿਹੜਾ, ਮੈਨੂੰ ਉੱਥੋਂ ਤਾਂ ਨਹੀਂ ਆਉਂਦਾ ਕਿਤੇ?
ਉਹ ਉੱਥੇ ਬਣਿਆ ਹੋਇਆ ਸੀ ਉਹ
ਡੂੰਘਾ ਤਾਂ ਨਹੀਂ ਬਾਹਲਾ ਹੈਗਾ, ਪੱਥਰ ਦਿਖੀ ਜਾਂਦੇ ਨੇ।
ਬਿਜਲੀ ਘਰ ਵਾਲਾ ਜਿਹੜਾ
ਤੇਜ਼, ਹਾਂ ਉਹੀ ਕਹਿਣਾ, ਤੇਜ਼ੀ ਵਾਲਾ, ਡੂੰਘਾ ਤਾਂ ਨਹੀਂ ਬਾਹਲਾ ਹੈਗਾ। ਛੱਲਾਂ ਮਾਰਦੀ ਆਉਂਦਾ ਜਿੱਥੋਂ ਮਰਜ਼ੀ ਦੇਖ ਲਾ।
ਉਹ ਫਿਰ ਇੰਨੇ ਸਿਰੇ ਤੇ ਆਉਂਦੀ।
ਬੱਲੇ ਬੱਲੇ, ਆ ਦੇ, ਕਿਆ ਬਾਤ ਹੈ। ਇੱਥੇ ਪਹੁੰਚ ਗਏ ਆਪਾਂ ਆ ਇੱਥੇ, ਤੇ ਇੱਧਰ ਨੂੰ ਜਾਵਾਂਗੇ ਹੁਣ ਆਪਾਂ ਇੱਧਰਲੀ ਸਾਈਡ ਨੂੰ। ਵੇਚਦੀ ਹੁਣ ਪਾਰਕ ਦੇਖਦੇ, ਨਾਗਰਾ ਫਾਲ ਇੱਧਰੋਂ ਆਉਂਦਾ ਸੂਟਾਂ ਵੱਟੀ ਉਹ ਮਗਰ ਆ ਦੇ। ਇਹ ਫਿਰ ਇੱਕ ਉਚਾਈ ਤੋਂ ਡਿੱਗਦਾ ਪੂਰਾ ਤੇ ਨਾਗਰਾ ਫਾਲ ਬਣਦਾ ਆ। ਬੱਸ ਸਟੈਂਡ ਆ ਗਿਆ, ਜੇ ਕਿਸੇ ਨੇ ਇੱਥੋਂ ਦੀ ਆਉਣਾ ਹੋਵੇ ਤਾਂ ਬੱਸਾਂ ਇੱਥੇ ਚੱਲਦੀਆਂ ਨੇ।
ਆ ਜਾਓ, ਚਲੋ ਵੀ ਚੱਲੀਏ ਅੱਗੇ ਨੂੰ। ਅਗਲਾ ਦੇਖਦੇ ਹਾਂ ਦ੍ਰਿਸ਼ ਸਾਰਾ ਕੀ ਕਹਿੰਦਾ, ਜੇ ਕਿਤੇ ਕੁਛ ਹੋਰ ਦੇਖਣ ਵਾਲਾ ਹੋਇਆ ਉਹਦੀ ਵੀਡੀਓ ਵੀ ਬਣਾਵਾਂਗੇ। ਆ ਜਾਓ। ਹੁਣ ਆਪਾਂ ਇੱਧਰੋਂ ਨਾਗਰਾ ਫਾਲ ਵਾਲੀ ਸਾਈਡ ਤੋਂ ਇੱਧਰ ਨੂੰ ਪਾਰਕ ਵਾਲੀ ਸਾਈਡ ਨੂੰ ਆ ਗਏ ਤੇ ਉਹ ਸਾਹਮਣੇ ਕਸੀਨੋ ਜਿਹੜੀ ਉਹ ਕਾਫੀ ਆ ਦੇ ਇੱਧਰ ਇੱਧਰ ਦੀ ਆ ਜਿਹੜੀ ਬੱਸ ਆ, ਇਹਦੇ ਤੇ ਜਾ ਕੇ ਤੁਸੀਂ ਰਾਈਡ ਲੈ ਸਕਦੇ ਹੋ ਚੌਵੀ ਘੰਟਿਆਂ ਦੀ। ਇਹਦੇ ਤੇ ਆਪਾਂ ਨੂੰ ਟਿਕਟ ਮਿਲ ਜਾਂਦੀ ਆ। ਇੱਥੇ ਗੁਰਦੁਆਰਾ ਸਾਹਿਬ ਵੀ ਆ, ਉੱਥੇ ਵੀ ਇਹ ਚਲੀ ਜਾਂਦੀ ਆ। ਤੇ ਕੱਲ੍ਹ ਕੱਲ੍ਹ ਨੂੰ ਟਰਾਈ ਕਰਾਂਗੇ ਆਪਾਂ ਇਹ ਇਹ ਬੱਸ ਦਾ ਟੂਰ ਲੈਣ ਲਈ, ਦੇਖਦੇ ਹਾਂ ਕੀ ਬਣਦਾ। ਤੇ ਜਿੱਥੇ ਉਹ ਰੇਨਬੋ ਬਣੀ ਜਾਂਦੀ ਆ, ਜਾਣੀ ਕਿ ਸੱਤ ਰੰਗੀ ਪੀਂਘ, ਉੱਥੇ ਨਾਗਰਾ ਫਾਲ ਆ। ਆਪਣੇ ਤੁਰਨ ਵਾਸਤੇ ਨਾਲ ਹੀ ਇੱਥੇ ਗੱਡੀਆਂ ਜਾਈ ਜਾਂਦੀਆਂ ਨੇ, ਨਾਲ ਨਾਲ ਆਪਾਂ ਵੀ। ਉਧਰ ਦੇਖੋ ਹਾਰਨ ਵੱਜਦਾ, ਉਧਰ ਦੇਖੋ ਹਾਰਨ ਵੱਜਦਾ। ਐਂ ਕਈ ਵਾਰ ਲੋਕਾਂ ਤੋਂ ਗਲਤੀ ਹੋ ਜਾਂਦੀ ਹੈ ਤੇ ਦੂਜਾ ਫਿਰ ਬਖਸ਼ਦੇ ਨਹੀਂ ਹੈਗੇ, ਹਾਰਨ ਤੇ ਹਾਰਨ ਚੱਕ ਦਿੰਦੇ ਨੇ। ਇੱਥੋਂ ਨਾਗਰਾ ਫਾਲ ਜਿਹੜਾ ਹੈਗਾ ਉਹ ਇੱਥੇ ਰਹਿ ਗਿਆ, ਜੇ ਦੇਖੀਏ ਆਹ ਦੇ ਆਹ ਪਾਣੀ ਤੇ ਇੱਥੇ ਕੁ ਡਿੱਗੀ ਜਾਂਦਾ ਨਾਲ ਇਹ ਆਹ ਦੇ ਜਿੱਥੇ ਲੋਕ ਬੈਠ ਖੜੇ ਨੇ। ਤੇ ਇੱਥੋਂ ਦੇਖ ਲਓ ਤੁਸੀਂ, ਐਂ ਲਾ ਲਓ ਵੀ ਜਿਹੜਾ ਪਾਣੀ ਆ ਇੱਥੇ ਵੀ ਉੱਤੇ ਡਿੱਗਦਾ ਸਭ। ਤੇ ਇੱਕ ਆ ਇੱਧਰ ਆਹ ਲੱਗੀ ਹੋਈ ਆ ਇਹ ਇਹ ਬੱਸ ਜੀ ਪਤਾ ਨਹੀਂ ਥੱਲੇ ਨੂੰ ਜਾਂਦੀ ਆ। ਇਹ ਸ਼ਾਇਦ ਉਹੀ ਆ ਜਿਹੜੀ ਆਪਾਂ ਤੁਹਾਨੂੰ ਸੁਰੰਗ ਦਿਖਾਈ ਸੀ ਪਹਿਲਾਂ, ਇਹ ਉਸੇ ਦੇ ਹੀ ਆ। ਤੇ ਇਹਦੀ ਫੀਸ ਇਹ ਕਾਫੀ ਰੱਖੀ ਬੈਠੇ ਆ। ਤੇ ਹਰੇਕ ਚੀਜ਼ ਦੀ ਫੀਸ ਆ, ਟਿਕਟ ਆ, ਜਿਹਦੇ ਕੋਲੇ ਪੈਸੇ ਵਾਧੂ ਨੇ ਉਹ ਲਈ ਚੱਲੋ ਫਿਰ ਕੱਲੀ ਕੱਲੀ, ਨਹੀਂ ਫਿਰ ਆਪਣੇ ਵਾਂਗੂ ਦੇਖੋ ਜਿੰਨੇ ਕੁ ਤਾਂ ਆਪਾਂ ਲੈ ਸਕਦੇ ਹਾਂ ਉਨੇ ਕੁ ਲੈ ਲਓ। ਤੇ ਆਹ ਵਿਆਹ ਵਾਲੇ ਮੇਲਾ ਫੋਟੋਆਂ ਖਿਚਾਉਂਦੇ ਫਿਰਦੇ ਆ ਨਾ। ਚਲੋ ਇੱਥੇ ਸ਼ਗਨ ਪੈ ਗਿਆ, ਇਹੀ ਗੱਲ ਹੋਊ। ਆਹਾ
ਕੀ ਵਿਆਹ ਹੁੰਦਾ?
ਮੈਨੂੰ ਲੱਗਦਾ ਗੋਰਿਆਂ ਵਾਲਾ ਕੰਮ ਆਪਣੇ ਆਏ ਨੇ ਵੀ ਫੜ ਲਿਆ।
ਕਿਵੇਂ?
ਆ ਇੱਥੇ ਸ਼ਗਨ ਪੈਂਦਾ ਲੱਗਦਾ, ਉਹ ਦੇਖੋ।
ਆਪਾਂ ਦੇ ਦਈਏ।
ਚਲੋ ਵੀ ਚਲੀਏ। ਤੇ ਆਹ ਦੇਖੋ ਆਹ, ਤੇ ਇਹਦੇ ਉੱਤੇ ਕਿੱਡੀਆਂ ਕਿੱਡੀਆਂ ਬਿਲਡਿੰਗਾਂ। ਇੱਧਰਲੀ ਸਾਈਡ ਤੋਂ ਆਏ ਆਪਾਂ। ਤੇ ਆਹ ਦੇਖ ਲਓ, ਆਹ ਵੀ ਸੋਹਣਾ ਬਣਿਆ ਹੋਇਆ ਰੌਕ ਜਿਹਾ। ਤੇ ਜਿਹੜਾ ਉਹ ਪੁਲ ਦਿਖੀ ਜਾਂਦਾ ਉਹ ਅਮਰੀਕਾ ਤੇ ਕੈਨੇਡਾ ਨੂੰ ਜੋੜਦਾ। ਆਹ ਇਹ ਪੁਲ ਸੋਹਣਾ ਬਣਿਆ ਹੋਇਆ। ਆਹ ਦੇਖੋ, ਇੱਧਰ ਵੀ ਭੀੜ ਭੂੜ ਜੀ ਕਾਫੀ ਆ। ਉਹ ਇੱਥੇ ਪਾਣੀ ਕਿੰਨਾ ਆਉਣ ਲੱਗ ਗਿਆ,
ਉਹ ਡਿੱਗ ਕੇ ਐਡੀ ਦੂਰ ਆਉਂਦਾ ਪਾਣੀ।
ਬਹੁਤ ਜ਼ਿਆਦਾ ਆਉਂਦਾ। ਤੇ ਆਹ ਦੇਖੋ, ਬੈਠ ਕੇ ਆਨੰਦ ਮਾਣਨਾ ਜਿਹਨੇ, ਜਿੱਥੇ ਮਰਜ਼ੀ ਬਹਿ ਜਾਓ। ਆਹ ਤਾਂ ਦੂਜਾ ਫਾਲ ਆ ਅਮਰੀਕਾ ਵਾਲਾ, ਕੈਨੇਡਾ ਵਾਲਾ ਤਾਂ ਇੱਧਰ ਆ। ਇੱਥੇ ਨਾ ਆਹ ਜਿਹੜਾ ਇੱਕ ਬੁੱਤ ਆਇਆ ਸੀ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀਗੀ, ਆਪਾਂ ਉਹਦੇ ਜਮਾਂ ਬਿਲਕੁਲ ਨੇੜੇ ਆ ਗਏ। ਨਾਗਰਾ ਫਾਲ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਫੇਰ। ਆਹ ਸੀਗਾ ਜਿੱਥੇ ਆਹ ਸਤਰੰਗੀ ਪੀਂਘ ਪੈਂਦੀ ਆ। ਤੇ ਇੱਥੇ ਆ ਜਾਓ, ਇਹਨੂੰ ਦਿਖਾਉਣੇ ਆ ਤੁਹਾਨੂੰ। ਇਹਦੀ ਨਾਲ ਹਿਸਟਰੀ ਲਿਖੀ ਹੋਈ ਆ, ਤੇ ਜਿਹੜੀ ਹਿਸਟਰੀ ਲਿਖੀ ਹੋਈ ਆ ਉਹਦੀ ਵੀ ਟਰਾਈ ਕਰਾਂਗੇ ਨਾਲ ਆਪਾਂ ਤੁਹਾਨੂੰ ਦਿਖਾਉਣ ਦੀ। ਤੇ ਉਹ ਸਾਹਮਣੇ ਪੁਲ ਆ, ਤੇ ਇੱਧਰੋਂ ਸਾਹਮਣੇ ਅਮਰੀਕਾ ਵਾਲਾ ਉਹ ਝਰਨਾ, ਤੇ ਆਹ ਸੀਗਾ ਉਹ ਬੁੱਤ। ਇਹਦੀ ਜਿਹੜੀ ਹਿਸਟਰੀ ਲਿਖੀ ਹੋਈ ਆ, ਇਹ ਤੁਸੀਂ ਇੱਥੋਂ ਆਪਣੇ ਆਪ ਪੜ੍ਹ ਸਕਦੇ ਹੋ। ਆਪਣਾ ਤੁਹਾਡੇ ਤੁਹਾਡੇ ਵਾਸਤੇ ਇੱਥੋਂ ਫੋਟੋਆਂ ਵੀ ਖਿੱਚ ਲੈਂਦੇ ਹਾਂ ਇਹਨਾਂ ਦੀਆਂ, ਜਿਹੜੀਆਂ ਨਾਲ ਡਿਸਪਲੇ ਕਰ ਦਾਂਗੇ। ਆਹ ਦੇਖੋ, ਇੱਥੇ ਲੱਗਿਆ ਹੋਇਆ, ਜ਼ੂਮ ਕਰਕੇ ਇਹਨੂੰ ਵੀਡੀਓ ਨੂੰ ਖੜਾ ਕੇ ਇਹ ਇੱਕ ਥਾਵੇਂ ਤੁਸੀਂ ਪੜ੍ਹ ਸਕਦੇ ਹੋ। ਤੇ ਆਹ ਦੇਖੋ, ਆਹ ਲੱਗਿਆ ਹੋਇਆ ਜਮਾ ਨਾਗਰਾ ਫਾਲ ਦੇ ਸਾਹਮਣੇ ਆ ਇਹ। ਜੇ ਕਦੇ ਮੌਕਾ ਮਿਲੇ ਤਾਂ ਇਹਨੂੰ ਦੇਖ ਸਕਦੇ ਹੋ। ਇਹ ਤੁਹਾਡੇ ਤੇ ਆ, ਤੁਸੀਂ ਦੇਖਣਾ ਚਾਹੁੰਦੇ ਹੋ ਜਾਂ ਨਹੀਂ। ਆਹ ਟੋਪੀ ਨੇ ਲਾ ਕੇ ਹੱਥ 'ਚ ਫੜੀ ਹੋਈ ਆ। ਤੇ ਇਹੋ ਜਿਹਾ ਕੰਮ ਕਾਰ ਆਪਣੇ ਮਗਰ ਵੀ ਦਿਖਾਈ ਦਿੰਦਾ ਹੋਣਾ ਤੁਹਾਨੂੰ, ਉਹ ਨਾਗਰਾ ਫਾਲ ਵੀ ਦਿਖਾਈ ਦਿੰਦਾ ਹੋਣਾ, ਉਹ ਦੇਖੋ। ਤੇ ਰਾਤ ਨੂੰ ਇੱਥੇ ਲਾਈਟਾਂ ਲਾਉਂਦੇ ਆ ਇਹਦੇ 'ਚ, ਉਹ ਵੀ ਟਰਾਈ ਕਰਾਂਗੇ ਦੇਖਣ ਦੀ। ਪਤਾ ਨਹੀਂ ਕੀ ਇਹਨਾਂ ਨੇ ਲਾਇਆ। ਆਹ ਆਹ ਦੇਖੋ ਘਾਹ ਜਿਹਾ। ਆਪਾਂ ਇੱਥੇ ਤੱਕ ਪਹੁੰਚ ਗਏ। ਆ ਜਿਹੜਾ ਸਾਹਮਣੇ ਨਾਗਰਾ ਫਾਲ ਆ ਅਮਰੀਕਾ ਵਾਲਾ, ਇਹਦੇ ਤੇ ਆਹ ਦੇਖੋ ਤੁਹਾਨੂੰ ਦਿਖਾਈ ਆ ਪੁਲ ਬਣਿਆ ਜਿਹੜਾ ਇਕੱਲਾ ਹੀ ਆ। ਆਹ ਦੇਖੋ ਕਿਆ ਸ਼ਾਨਦਾਰ ਵਿਊ ਆ ਇਹਦਾ ਪੁਲ ਦਾ। ਇਹਨਾਂ ਨੇ ਵੀ ਸੋਹਣਾ ਬਣਾਇਆ ਹੋਇਆ ਇੱਥੇ। ਤੇ ਆਪਣੇ ਵਾਲਾ ਤਾਂ ਚੱਲ ਫਿਰ ਹੈਗਾ ਹੀ ਗਾਹਾਂ ਲਈ ਗੱਲਬਾਤ ਆ। ਉਹ ਨਾਗਰਾ ਇਹ ਲੱਗਦਾ ਐ ਆ ਵੀ ਜਿਵੇਂ ਨੇੜੇ ਜਾਂਦਾ, ਆਪਾਂ ਤਾਂ ਖਾਸਾ ਦੂਰ ਮੁੜ ਕੇ ਆਏ ਆ।
ਐ ਦੇਖਣ ਨੂੰ ਤਾਂ ਐਂ ਲੱਗਦਾ ਵੀ ਆ।
ਹਾਂ, ਛੇ ਸੱਤ ਕਿਲੋਮੀਟਰ ਗੇੜਾ ਕੱਢਿਆ ਜਾਂਦਾ ਸੀ। ਜੇ ਉੱਥੋਂ ਲਾਈਏ, ਉੱਧਰੋਂ ਤੁਰੇ ਸੀਗੇ, ਉੱਥੋਂ ਲੈ ਕੇ ਤੇ ਇੱਧਰੋਂ ਆਏ, ਉੱਤੋਂ ਦੀ ਮੁੜ ਕੇ ਆਏ ਆ, ਬਹੁਤ ਦੂਰ ਤੱਕ ਦੀ ਆਏ ਆ। ਤੇ ਛੇ ਸੱਤ ਕਿਲੋਮੀਟਰ। ਆ ਦੇਖੋ, ਆਹ ਜਿਹੜੀਆਂ ਬੱਸਾਂ ਜਿਹੀਆਂ ਨੇ, ਇਹ ਰਾਤ ਤੱਕ ਵੀ ਜਾਂਦੀਆਂ ਨੇ, ਹਨੇਰੇ ਤੱਕ। ਉਹਦੀ ਟਿਕਟ ਵੱਧ ਆ। ਆਪਾਂ ਕੱਲ੍ਹ ਨੂੰ ਸਵੇਰੇ ਜਾਵਾਂਗੇ।